ਹਾਂਜੀ, welcome ਸਾਹਿਬ ਦਾ ਆਪਣੇ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਲਓ ਵੀ ਕਬੂਤਰਾਂ ਚ ਆ ਗਏ ਸੀ, ਬੱਚਾ ਪਹਿਲਾਂ ਫੜ ਲਿਆ। ਅੱਜ ਆਪਾਂ ਸਾਰੇ ਬੱਚੇ ਆ ਨਾ ਥੱਲੋਂ ਹੀ ਉਡਾ ਦੇਣੇ ਇੱਥੋਂ, ਤੇ ਜਿਹੜੇ ਕੋਠੀ ਤੇ ਬਹਿ ਜਾਣਗੇ, ਜਿਹੜੇ ਉੱਤੇ ਛਤਰੀ ਤੇ ਬਹਿ ਜਾਣਗੇ, ਉਹ ਆਪਾਂ ਤਾਂ ਜਾ ਕੇ ਉਡਾ ਦਾਂਗੇ। ਇੰਨੇ ਪਿੰਜਰੇ ਭਰ ਕੇ ਤਾਂ ਲੈ ਕੇ ਜਾਣ ਨਾਲੋਂ ਨਾ ਥੱਲੋਂ ਹੀ ਉਡਾ ਲੈਣੇ ਆ। ਆਹ ਪਹਿਲਾ ਬੱਚਾ ਮੈਂ ਉਡਾਉਣ ਲੱਗਿਆ ਸੀਗਾ, ਇਹਨੂੰ ਉਡਾ ਦਈਏ। ਲਓ ਵੀ ਇੱਕ ਉੱਡ ਗਿਆ, ਹੁਣ ਦੂਜਾ ਫੜਦੇ ਆ। ਅਸੀਂ ਦੋ ਦੋ ਤਿੰਨ ਤਿੰਨ ਕਰਕੇ ਮੈਂ ਥੱਲੋਂ ਉਡਾ ਲੈਣੇ ਆ, ਫੇਰ ਤੁਹਾਨੂੰ ਉੱਤੇ ਜਾ ਕੇ ਦਿਖਾਉਣਾ। ਜੇ ਦੋ ਚਾਰ ਬੱਚੇ ਉੱਤੇ ਲੈ ਕੇ ਜਾਣੇ ਹੋਣਗੇ, ਉੱਤੇ ਲੈ ਜਾਵਾਂਗੇ ਪਿੰਜਰੇ 'ਚ ਪਾ ਕੇ, ਬਾਕੀ ਸਾਰੇ ਇੱਥੋਂ ਉਡਾ ਲੈਣਾ। ਆ ਵੱਡੇ ਆ ਵੱਡੇ ਸਾਰੇ ਇੱਥੋਂ ਉਡਾ ਲੈਣਾ, ਤੇ ਜਿਹੜੇ ਆ ਛੋਟੇ ਨੇ ਇਹ ਭਾਵੇਂ ਉੱਤੇ ਜਾ ਕੇ ਉਡਾ ਲਾਂਗੇ, ਵੱਡੇ ਸ਼ਾਇਦ ਇੱਥੋਂ ਹੀ ਉਡਾ ਦਈਏ। ਬਾਕੀ ਤੁਹਾਨੂੰ ਦੱਸਦਾ, ਨਹੀਂ ਤਾਂ ਪਿੰਜਰੇ ਭਰ ਕੇ ਯਾਰ ਉੱਤੇ ਹੀ ਰਹਿ ਜਾਣਗੇ। ਕੋਠੇ ਤੇ ਆ ਗਏ, ਇੱਕ ਨਵੀਂ ਕਬੂਤਰੀ ਕੱਚ ਫੱਟੀ ਤੇ ਲਖੀਰ ਵਾਲੀ ਲੈ ਕੇ ਉਹਨੂੰ ਉਠਾਲਾਂਗੇ, ਨਵੀਂ ਚਾਹ ਲਿਆਂਦੀ। ਤੇ ਥੱਲੋਂ ਉਡਾਤੇ ਸੀਗੇ ਕਬੂਤਰ, ਆ ਬੈਠੇ ਜੱਦੇ, ਇਹ ਉੱਡੇ ਹੀ ਨਹੀਂ ਗੇ। ਇਹਨਾਂ ਨੂੰ ਹੁਣ ਉਡਾਉਣੇ ਆ। ਇਹ ਛਤਰੀ ਤੇ ਹੀ ਬਹਿ ਗਏ ਸੀ ਪਤੰਦਰ, ਇਹ ਉੱਡੇ ਹੀ ਹੋਣਾ ਹੋ ਗਏ। ਬਾਕੀ ਪਹਿਲਾਂ ਉੱਡ ਗਏ ਸੀ ਥੱਲੋਂ, ਇਹ ਥੱਲੋਂ ਅੱਧੇ ਕੁ ਉੱਡਦੇ ਨੇ, ਉੱਪਰ ਆ ਕੇ ਬਹਿ ਜਾਂਦੇ ਹੁੰਦੇ ਆ। ਆਹ ਦੇਖੋ ਜਿਵੇਂ ਹੋਰ ਬੈਠਾ ਹਲੇ, ਹੁਣ ਸਾਰੇ ਉੱਡੇ ਆ। ਅੱਜ ਨਵੀਂ ਕਬੂਤਰੀ ਠਾਲਦੇ ਆ ਨਾਲੇ ਕੇਰਾਂ ਉਹਨੂੰ ਛਤਰੀ ਤੇ ਬੰਨ੍ਹ ਦਈਏ ਥੋੜਾ ਟਾਈਮ, ਦਸ ਪੰਦਰਾਂ ਮਿੰਟ ਨਾ ਛਤਰੀ ਤੇ ਬੰਨ੍ਹ ਕੇ ਫੇਰ ਉਡਾਵਾਂਗੇ ਇਹਨੂੰ। ਲਓ ਵੀ ਨਾਲ ਚੱਲਦੀ ਹੈ ਚਾਹ, ਤੇ ਛੋਟਾ ਬੱਚਾ, ਵੱਡੀ ਕਬੂਤਰੀ ਤੇ ਛਤਰੀ ਵਾਲਾ ਕਬੂਤਰ ਛਤਰੀਆਂ ਤੇ ਬੰਨ੍ਹਤਾ। ਚਾਰ ਛਤਰੀਆਂ ਖੜੀਆਂ ਕਰਤੀਆਂ, ਪੰਜਵੀਂ ਆਪਣੀ ਉਹ ਖੜੀ ਆ। ਤੇ ਕੁਛ ਬੱਚੇ ਆ ਜਾਂਦੇ ਆ, ਕੁਛ ਕੋਨਾਂ 'ਚ ਫਿਰਦੇ ਦੋ ਕੁ। ਉਹ ਲਾਲ ਫੱਟੀ ਵਾਲਾ ਜਿਵੇਂ ਉੱਚਾ ਚਲੇ ਗਿਆ, ਤੇ ਕਾਲ ਕਾਂਤਰ ਅੱਜ ਨੀਵਾਂ ਨੀਵਾਂ ਹੀ ਫਿਰਦਾ, ਮੈਨੂੰ ਲੱਗਦਾ ਟਾਈਮ ਨਾਲ ਬੈਠੂ। ਬੱਸ ਕਰਾਤੀ ਆਹ ਦੇ ਅੱਜ, ਜਦੋਂ ਦਾ ਛੱਡਿਆ ਇਹ ਨੀਵਾਂ ਨੀਵਾਂ ਹੀ ਫਿਰੀ ਜਾਂਦਾ, ਇਹਨੇ ਬਹਿ ਜਾਣਾ ਅੱਜ ਟਾਈਮ ਨਾਲ ਹੀ। ਲੋ ਵੀ ਫੱਟੀ ਤੇ ਲਖੀਰ ਵਾਲੀ ਵੀ ਉੱਡ ਗਈ, ਖੋਲ ਕੇ ਬਿਠਾਤੀ ਸੀ, ਉੱਡ ਗਈ ਹੁਣ ਇਹ। ਦੇਖੋ ਅੱਜ ਘਰੇ ਆਜੂ ਕਿ ਨਹੀਂ, ਮੇਰੇ ਹਿਸਾਬ ਨਾਲ ਆਜੂ। ਇਹ ਛਤਰੀ ਤੇ ਤਹਿ ਵਧੀਆ ਮੰਨਦੀ ਸੀਗੀ, ਅੱਗੇ ਵੀ ਇਹ ਉਡਾਈ ਸੀ ਆਪਾਂ। ਹੁਣ ਕੇਰਾਂ ਦਾ ਇਹ ਜਾਊ ਉੱਚੀ ਪੂਰੀ, ਫਿਰ ਇਹ ਇੱਕਦਮ ਡਿੱਗੂ ਅੱਜ, ਕਿਉਂਕਿ ਧੁੱਪ ਦਾ ਤੇਜ਼ ਆ। ਇਹ ਕੱਢੀ ਵੀ ਦੋ ਤਿੰਨ ਮਹੀਨਿਆਂ ਬਾਅਦ ਆ। ਆ ਫਿਰਦੀ ਆ, ਆ ਜਾਣਾ ਇਹਨੇ ਘਰੇ। ਬਾਕੀ ਆਹ ਝੁੰਡ ਨੀਵਾਂ ਨੀਵਾਂ ਫਿਰੀ ਜਾਂਦਾ, ਤੇ ਬਾਕੀ ਆਪਣੇ ਉੱਚੇ ਫਿਰਦੇ ਆ ਪੰਛੀ। ਉਹ ਉਹਦੇ ਵੱਡਾ ਬਾਂਸ ਪਾ ਲਿਆ, ਫੱਟੀ ਲਖੀਰ ਵਾਲੇ ਨੂੰ ਲਾਈ ਜਾਂਦੇ ਆ, ਤੇ ਫੱਟੀ ਲਖੀਰ ਵਾਲੀ ਉਹ ਉੱਥੇ ਬਹਿਣ ਜਾਂਦੀ ਉਹ ਵੈਲਡਿੰਗ ਤੇ। ਜੇ ਇੱਕ ਦੋ ਵਾਰ ਘਰ ਤੇ ਪੰਜ ਸੱਤ ਗੇੜੇ ਪਾ ਗਈ ਤਾਂ ਸਮਝ ਲਓ ਆਪਣੀ ਛਤਰੀ ਤੇ ਆ ਜੂ। ਹੁਣ ਮੈਂ ਲਾਈ ਜਾਂਦਾ ਵਾਂ, ਤੁਹਾਨੂੰ ਫਿਰਦੀ ਵੀ ਦਿਖਾਣਾ। ਉਹ ਜਾਂਦੀ ਆ ਆਹ ਵਾਲੀ ਆਪਣੀ ਕਬੂਤਰੀ। ਲੈ ਵੀ ਗੱਲ ਹੋ ਗਈ ਇਦਾਂ, ਕਬੂਤਰੀ ਬਹਿ ਗਈ ਬਾਹਰ।
ਉਹ ਬਿਲਡਿੰਗ ਤੇ ਬਹਿ ਗਈ ਕਬੂਤਰੀ ਇਹ, ਉਹ ਦੇਖੋ। ਤੇ ਸ਼ਾਮ ਨੂੰ ਘਰੇ ਆ ਜਾਣਾ ਇਹਨੇ। ਤੇ ਆਹ ਆਪਣਾ ਝੁੰਡ ਪਤਾ ਨਹੀਂ ਕੀ ਚੱਕਰ ਆ, ਇਹ ਨੀਵਾਂ ਨੀਵਾਂ ਹੀ ਫਿਰਦਾ ਰਹਿੰਦਾ। ਇਹਨਾਂ ਚੋਂ ਜਿਹੜਾ ਬੱਚਾ ਨੀਵਾਂ ਨੀਵਾਂ ਨਹੀਂ ਉੱਡਣਾ ਚਾਹੁੰਦਾ, ਉਹ ਤੰਗ ਹੋ ਜਾਂਦਾ, ਵਿੱਚੋਂ ਨਿਕਲ ਕੇ ਤੇ ਉਹਨਾਂ ਉਹਨਾਂ ਵਿੱਚ ਚਲੇ ਗਿਆ। ਮੈਂ ਦਿਖਾਉਣਾ ਤੁਹਾਨੂੰ ਕਾਲੇ ਘੰਡ ਆਪਣਾ ਹਨਾ, ਆਹ ਝੁੰਡ ਚੋਂ ਨਿਕਲ ਕੇ ਤੇ ਜਿਹੜਾ ਉੱਚਾ ਉੱਡਦਾ ਝੁੰਡ ਆਪਣਾ ਦਊਗਾ, ਆਹ ਇਹਨਾਂ 'ਚ ਇਹਨਾਂ 'ਚ ਪਹੁੰਚ ਗਿਆ ਕਾਲੇ ਘੰਡ ਵਾਲਾ ਤਾਂ। ਆਹ ਦੇਖੋ, ਐਵੇਂ ਨੀਵੇਂ ਨੀਵੇਂ ਜਿਹੇ ਫਿਰੀ ਜਾਂਦੇ ਆ। ਉਹ ਕਹਿੰਦਾ ਹੋਊਗਾ ਉਹਨਾਂ 'ਚ ਚਲੇ ਗਿਆ ਉਹ ਤਾਂ, ਇਹਨਾਂ 'ਚੋਂ ਨਿਕਲ ਕੇ। ਵਧੀਆ। ਬਾਕੀ ਅੱਜ ਇਹ ਇਹ ਉੱਚੇ ਪਤਾ ਨਹੀਂ ਕਾਹਤੋਂ ਨਹੀਂ ਉੱਡਦੇ ਝੁੰਡ 'ਚ, ਐਂ ਸੋਚੀ ਜਾਂਦੇ ਰਹਿੰਦੇ ਹੁਣ, ਐਵੇਂ ਲੱਗਦਾ ਵੀ ਤੂੰ ਇਹ ਦੂਜਾ ਉੱਚਾ ਜਾਊ ਪਹਿਲਾਂ, ਫੇਰ ਜਾਵਾਂਗੇ। ਆ ਜਾਂਦੇ ਆ। ਖੁੱਡੇ ਗੰਦੇ ਬਹੁਤ ਹੋ ਗਏ ਸੀਗੇ ਤੇ ਦੇਖੋ ਸਾਫ਼ ਸੂਫ ਕਰਕੇ ਰੇਤਾ ਪਾਤਾ, ਸਾਰੀਆਂ ਟਰੇਆਂ ਸਾਫ਼ ਕਰਤੀਆਂ, ਵਿੱਚੋਂ ਜਾਲੀ ਸਾਫ਼ ਕਰਤੀ, ਓਕੇ ਰਿਪੋਰਟ ਹੋ ਗਈ। ਜਿਹੜੇ ਥੱਲੇ ਵਾਲੇ ਦੋ ਜੋੜੇ ਸੀ, ਇੱਕ ਜੋੜਾ ਤਾਂ ਆਪਾਂ ਤੋੜਤਾ, ਉਹ ਥੋੜਾ ਢਿੱਲਾ ਜਿਹਾ ਹੋ ਚੱਲਿਆ ਸੀਗਾ ਚੋਗਾ ਦੇ ਦੇ ਕੇ। ਕਬੂਤਰੀ ਕਬੂਤਰੀਆਂ ਛੱਡਤੀ, ਕਬੂਤਰ ਨੂੰ ਮੈਡੀਸਨ ਦੇ ਕੇ ਉਹ ਬਿਠਾਤਾ ਤੇ ਇੱਧਰਲਾ ਜੋੜਾ ਵੀ ਥੱਲੇ ਖੁੱਲਾ ਛੱਡਤਾ। ਉਹਦੇ ਦੋ ਬੱਚੇ ਆ ਨੇ ਤੇ ਜੇ ਤਾਂ ਚੋਗਾ ਦੇ ਤਾਂ ਠੀਕ ਆ, ਨਹੀਂ ਤਾਂ ਹੱਥੀਂ ਕਰ ਲੈਣੇ। ਆਹ ਦੋ ਬੱਚੇ ਆਪਾਂ ਹੱਥੀਂ ਕਰ ਲਏ। ਇੱਕ ਆਹ ਬੱਚਾ ਜਿਹੜਾ ਭਾਈ ਬੈਠਾ ਆ ਦੇ, ਤੇ ਆਹ ਬੱਚਾ ਜਿਹੜਾ, ਤੇ ਆਹ ਬੱਚਾ ਇਹ ਆਪਸ ਚ ਭਾਈ ਨੇ। ਤੇ ਇਹਨਾਂ ਨੂੰ ਥੱਲੇ ਖੁੱਲਾ ਛੱਡਤਾ, ਇਹਨਾਂ ਦੇ ਮਾਂ ਪਿਓ ਵੀ ਖੁੱਲੇ ਛੱਡਤੇ। ਤੇ ਜੇ ਨਾ ਵੀ ਚੋਗਾ ਦਿੱਤਾ ਆਪਾਂ ਹੱਥੀਂ ਦੇ ਦਾਂਗੇ। ਉੱਤੇ ਜਾ ਕੇ ਦੇਖਦੇ ਆ ਬੱਚੇ ਕਿੰਨੇ ਉੱਡਦੇ ਕਿੰਨੇ ਨਹੀਂ, ਤੇ ਚੱਲ ਕੇ ਚੈੱਕ ਕਰਾਉਂਦੇ ਆ। ਖੁੱਡਿਆਂ ਦੀ ਓਕੇ ਰਿਪੋਰਟ ਕਰਤੀ। ਹਫ਼ਤੇ ਕਈ ਵਾਰ ਤਾਂ ਤਿੰਨ ਵਾਰ ਸਾਫ਼ ਹੋਣੇ ਪੈ ਜਾਂਦੇ ਆ, ਬਿੱਠਾਂ ਇੰਨੀਆਂ ਹੋ ਜਾਂਦੀਆਂ। ਅੱਜ ਮੈਂ ਨਾ ਬੱਚਿਆਂ ਵਾਸਤੇ ਆਹ ਉੱਪਰ ਡੰਡਾ ਲਾਤਾ ਤੇ ਆ ਕੇ ਬੱਚੇ ਆਪਾਂ ਇੱਥੇ ਬਿਠਾ ਦਾਂਗੇ, ਥੱਲੇ ਨਹੀਂ ਬਾਲੇ ਤੇ ਬਿਠਾਉਣਾ ਉਹਨਾਂ। ਬਾਲੇ ਅੱਜ ਬਾਲਾ ਮੈਂ ਇੱਧਰ ਰੱਖਤਾ ਵੀ ਜੋੜਿਆਂ ਵਾਲੇ ਬਹਿ ਜਾਣਗੇ। ਚੱਲ ਥੋੜੇ ਜਿਹੇ ਬੱਚੇ ਬਹਿ ਗਏ, ਇੱਕ ਤੇ ਇਹ ਤਾਂ ਪਹਿਲਾਂ ਹੀ ਬੈਠੇ ਹੀ ਹੈ, ਦੋ ਤਿੰਨ ਚਾਰ ਕੁ ਬੱਚੇ ਬਹਿ ਗਏ, ਬਾਕੀ ਉੱਡਦੇ ਆ। ਇਹ ਉੱਡਦੇ ਕਿੱਧਰ ਆ ਉਹ ਵੀ ਤੁਹਾਨੂੰ ਦਿਖਾਣਾ। ਤੇ ਬਾਕੀ ਟੀ ਟਾਈਮ ਫੇਰ ਹੋ ਗਿਆ ਆਪਣਾ। ਚਾਹ ਦਿਨ ਚ ਤਿੰਨ ਚਾਰ ਵਾਰ ਤਾਂ ਚੱਲਦੀ ਆ, ਸਿਆਲਾਂ ਤੇ ਇਦੋਂ ਵੱਧ ਵਾਰ ਚੱਲੂ। ਤੇ ਆ ਜਾਂਦੇ ਅੱਧੇ ਬੱਚੇ, ਅੱਧੇ ਇੱਕ ਉਹ ਫਿਰਦਾ ਉੱਤੇ, ਹੋਰ ਕਿੱਥੇ ਫਿਰਦੇ ਆ ਅੱਧੇ ਉਰੇ ਪਰ ਉਹ ਅੱਧੇ ਉਹ ਹੋ ਜਾਂਦੇ ਆ, ਤਿੰਨ ਦੋ ਆ ਫਿਰਦੇ ਆ, ਬਾਕੀ ਆ ਮੂਹਰੇ ਆ ਗਏ। ਖੁੱਡੇ ਖਾਡੇ ਸਾਫ਼ ਕਰਕੇ ਐਨ ਪੂਰੀ ਓਕੇ ਦੀ ਰਿਪੋਰਟ ਬਣਾਤੀ। ਤੇ ਬਾਕੀ ਇੱਧਰ ਮੇਰੀਆਂ ਆਸਤਬਾਜ਼ੀਆਂ ਮਾੜੀਆਂ ਧੁੱਪੇ ਰੱਖੀਆਂ ਹੋਈਆਂ ਸੀਗੀਆਂ, ਇਹਨਾਂ ਨੂੰ ਵੀ ਧੁੱਪ ਲਵਾਉਣੀ ਚਾਹੀਦੀ ਆ, ਫੇਰ ਇਹ ਵਧੀਆ ਚੱਲਣਗੀਆਂ। ਸੀਖਾਂ ਡੱਬੀ ਲਿਆ ਕੇ ਰੱਖਣੀ ਆ ਸੱਚ, ਜੇ ਲਗੜ ਆ ਗਈ ਇੱਧਰੋਂ ਜਾਂ ਸੀਖਾਂ ਡੱਬੀ ਨਾ ਹੋਵੇ ਬੰਦੇ ਕੋਲੇ। ਤੇ ਬਾਕੀ ਇੱਕ ਦਿਨ ਆਹ ਸਾਰਾ ਸਮਾਨ ਲੋਡ ਕਰਾਂਗੇ ਆਪਾਂ। ਆਹ ਖੁੱਡਿਆਂ 'ਚ ਮਿੱਟੀ ਪਾਉਣ ਨੂੰ ਸੁਕਾ ਕੇ ਬੋਰੀਆਂ 'ਚ ਪਾਈ ਹੋਈ ਆ, ਚਾਰ ਪੰਜ ਬੋਰੀਆਂ ਭਰ ਲਈਆਂ। ਜਦੋਂ ਇੱਥੇ ਖੁੱਡੇ ਪਾਵਾਂਗੇ ਵਿੱਚ ਥੋੜੀ ਥੋੜੀ ਸੈੱਟ ਦਿਆ ਕਰਾਂਗੇ। ਲੋ ਵੀ ਫੱਟੀ ਤੇ ਲਖੀਰ ਵਾਲੀ ਗੁੱਡੀ ਫਿਰਦੀ ਆ, ਇਹ ਲੰਗਰ ਤੋਂ ਉੱਡਿਆ ਹੀ, ਇਹਨੇ ਸ਼ਾਮ ਤੱਕ ਘਰੇ ਆ ਜਾਣਾ। ਤੇ ਮੈਨੂੰ ਉਮੀਦ ਬਹੁਤ ਜ਼ਿਆਦਾ ਆ, ਕਿਉਂਕਿ ਇਹ ਛਤਰੀ ਦੀ ਇੰਨੀ ਕੁ ਜ਼ਿਆਦਾ ਪੱਕੀ ਆ ਨਾ, ਇਹ ਇੱਕ ਦੋ ਵਾਰ ਤਾਂ ਬੈਠੂਗੀ ਜਾਣੀ ਕਿ ਵਾਰ, ਸ਼ਾਮ ਨੂੰ ਪੱਕਾ ਘਰੇ ਆਊ, ਗਾਰੰਟੀ ਆ।
ਲੋ ਵੀ ਬਗਲ ਤੇ ਲਖੀਰ ਵਾਲੀ ਵੀ ਘਰ ਘਰ ਤੇ ਫੈਨ ਲੱਗੀ ਨੀਵੀਂ ਨੀਵੀਂ। ਇਹ ਮੇਰੇ ਹਿਸਾਬ ਨਾਲ ਆ ਜਾਣਾ ਇਹਨੇ ਦੁਪਹਿਰ ਸ਼ਾਮ ਨੂੰ ਕਹਿੰਦਾ ਸੀ ਮੈਂ, ਇਹਨੇ ਪਹਿਲਾਂ ਹੀ ਆ ਜਾਣਾ ਮੇਰੇ ਹਿਸਾਬ ਨਾਲ। ਜੇ ਮੈਂ ਇਹਨੂੰ ਚਾਰ ਕੁ ਭੜਕਾਈਆਂ ਮਾਰੀਆਂ ਨੇ ਬਹਿ ਜਾਣਾ ਆ ਕੇ। ਬਾਕੀ ਬੱਚੇ ਆਪਣੇ ਆਹ ਫਿਰਦੇ ਨਹੀਂ ਆ ਜਿਹੜੇ ਆ ਦੋ ਕੁ ਹੋਰ ਬੈਠੇ ਜੀ ਤਾਣਨ ਲੱਗੇ ਵੀ ਨਾਲ ਹੀ ਉੱਡ ਗਏ। ਮੈਂ ਕਿਹਾ ਉੱਡੋ ਫਿਰ, ਮੈਂ ਵੀ ਫਿਰ ਡੰਡਾ ਮਾਰਿਆ ਜਿਹੜਾ ਇੱਕ ਬੈਠਾ ਹੀ ਨਾਲ, ਮੈਂ ਕਿਹਾ ਤੂੰ ਵੀ ਉੱਡ ਹੁਣ ਬਾਈ। ਇੱਕ ਦੋ ਤਿੰਨ ਚਾਰ ਪੰਜ ਛੇ ਸੱਤ ਬੱਚੇ ਬਹਿ ਗਏ। ਆ ਸੱਤਵਾਂ ਦਾ ਚੱਲ ਛੋਟਾ ਹੀ ਸੀ, ਇਹ ਤਾਂ ਉੱਡਾਇਆ ਹੀ ਨਹੀਂ ਅੱਜ ਆਪਾਂ, ਉੱਦੇ ਆਪੇ ਉੱਡ ਗਿਆ ਸੀਗਾ। ਤੇ ਉਹਦੇ ਆਪੇ ਨਹੀਂ ਸਾ ਛਤਰੀ ਤਾਂ ਨੂੰ ਮਾਰੀ ਸੀ, ਇਹ ਵਿੱਚ ਬੈਠਾ ਹੀ ਇਹ ਵੀ ਨਾਲ ਹੀ ਉੱਡ ਗਿਆ। ਬਾਕੀ ਬੱਚੇ ਫਿਰਦੇ ਆ ਹਲੇ। ਥੱਲੋਂ ਮੈਂ ਸੀਖਾਂ ਡੱਬੀ ਚੱਕ ਲਿਆ, ਪਹਿਲਾਂ ਕਬੂਤਰ ਭੱਜੇ ਜੇ ਫਿਰਦੇ ਸੀਗੇ। ਜੇ ਤਾਂ ਆ ਗਈ ਲਗੜ ਚਲਾ ਦਾਂਗੇ, ਨਹੀਂ ਬਚਾ ਰਵੇ ਰੱਬ ਕਰੇ ਆਵੀ ਨਾ। ਆ ਗਏ ਬੱਚੇ ਸਿਰ ਤੇ ਹੀ। ਕਿਸ਼ਤਬਾਜੀ ਲੋਡ ਕਰ ਲਈ ਆਪਾਂ। ਤੇ ਉਦੇ ਨਾ ਇੱਕਦਮ ਫੜ ਕੇ ਲੈ ਗਈ ਸੀ ਲਗੜ ਕਬੂਤਰ, ਮੈਂ ਤੁਹਾਨੂੰ ਦਿਖਾਉਣਾ ਇਹੋ ਜਿਹੀ ਸੀਗੀ ਉਹ। ਇੱਥੇ ਖਾ ਗੋਲ ਗੋਲ ਜੀ ਘੁੰਮਦੇ ਆ ਕਬੂਤਰ, ਸਾਰੇ ਭੱਜਣ ਲੱਗ ਗਏ ਸੀ ਆਪਣੇ ਬੱਚੇ। ਤਿੰਨ ਬੱਚੇ ਉੱਚੇ ਆ ਬਸ, ਬਾਕੀ ਸਾਰੇ ਆ ਫਿਰਦੇ ਆ। ਤਿੰਨ ਕੁ ਬੱਚੇ ਉੱਚੇ ਨੇ ਆਪਣੇ। ਤੇ ਹੁਣ ਮੈਂ ਪਹਿਲਾਂ ਹੀ ਲੋਡ ਕਰ ਲਈ, ਜਿਵੇਂ ਆਹ ਦੋ ਬੱਚੇ ਉੱਚੇ ਆ ਥੋੜੇ ਜਿਹੇ, ਇਹਨਾਂ ਨੂੰ ਪੈਣ ਦਾ ਡਰ ਆ। ਇੱਥੇ ਕ ਲਗੜ ਫਿਰਦੀ ਸੀ ਗੋਲ ਜੀ ਘੁੰਮਦੀ, ਉਹ ਫੜਦੀ ਤਾਂ ਹੈ ਨਹੀਂ ਕਦੇ ਕਦੇ, ਉਹ ਕਦੇ ਕਦੇ ਫੜਦੀ ਆ ਕਬੂਤਰ। ਜਿਹੜੀ ਉੱਦੇ ਆਪਣਾ ਬੱਚਾ ਲੈ ਕੇ ਗਈ ਆ ਉਹ ਕਦੇ ਕਦੇ ਵਾਲੀ ਹੋਈ ਸੀਗੀ, ਅੱਜ ਉਹੀ ਫੇਰ ਆਈ ਹੋਈ ਆ। ਮੈਂ ਤਾਂ ਹੀ ਆਤਿਸ਼ਬਾਜ਼ੀ ਇੱਥੇ ਲਾ ਲਈ ਪਹਿਲਾਂ ਹੀ, ਵੀ ਜੇ ਤਾਂ ਪੈਣ ਲੱਗੀ ਜਦੀ ਫਾਇਰ ਕਰ ਦੇਣਾ। ਲੋ ਵੀ ਦਨਾਲੀ ਕਹਿੰਦੇ ਲੋਡ ਕਰਾ ਲਿਆਂਦੀ, ਉਹ ਦੇਖੋ ਵੈਲਡਿੰਗ ਕਰਾ ਕੇ ਪੱਤੀ ਲਵਾ ਲਿਆਂਦੀ। ਹੁਣ ਪਾ ਕੇ ਚਲਾ ਕੇ ਦੇਖਦੇ ਆਂ। ਵਹਿਮ ਸੀਗਾ ਵੀ ਕਿਤੇ ਦਨਾਲੀ ਟੁੱਟੀ ਹੋਈ ਆ ਤਾਂ ਨਹੀਂ ਚੱਲਦੀ, ਹੁਣ ਵਹਿਮ ਕਲੀਅਰ ਹੋ ਜਾਊਗਾ। ਜੇ ਨਾ ਚੱਲੀ ਫਿਰ ਇਦੋਂ ਹੋਰ ਲਿਆਵਾਂਗੇ। ਖਿੱਚ ਕੇ ਮਾਰੀ ਜਿੰਨੇ ਜ਼ੋਰ ਹੈਗਾ। ਨਹੀਂ ਪਟਾਸ ਖਰਾਬ ਆ, ਕੋਈ ਨਹੀਂ ਪਟਾਸ ਦਾ ਵੀ ਹੱਲ ਕਰ ਲਾਂਗੇ। ਫਿਲਹਾਲ ਦੀ ਘੜੀ ਆਪਣੇ ਕੋਲੇ ਦਸ ਐਸਤਵਾਜੀਆਂ ਹੈਗੀਆਂ ਨੇ ਤੇ ਛੇ ਬੱਚੇ ਆ ਰਹਿ ਗਏ ਹੁਣ, ਦੋ ਉੱਚੇ ਨੇ, ਅੱਠ ਬੱਚੇ ਫਿਰਦੇ ਆ, ਬਾਕੀ ਚਾਰ ਆ ਹੋਰ ਬਹਿ ਕੇ ਮੈਂ ਹੋਰ ਤਾੜ ਤੇ। ਤੇ ਲਗੜ ਇੱਕ ਆਈ ਸੀਗੀ, ਵੱਡੀ ਸੀਗੀ, ਉਹ ਜੋਧਾਂ ਵੱਲ ਨੂੰ ਚਲੇ ਗਈ। ਮੈਂ ਇੱਧਰ ਇਸਤਵਾਈ ਫਸਾ ਲਈ ਸੀਗੀ ਜਾਨੂੰ। ਤੇ ਕਬੂਤਰ ਜਦੋਂ ਭੱਜਣ ਜੇ ਲੱਗ ਜਾਂਦੇ ਨਾ ਬੱਚੇ, ਉਦੋਂ ਪਤਾ ਲੱਗ ਜਾਂਦਾ ਵੀ ਕੋਈ ਖਤਰਾ ਆ ਗਿਆ ਇਹਨਾਂ ਨੂੰ। ਬਾਕੀ ਦੋ ਕੁ ਬੱਚ- ਦੋ ਤਿੰਨ ਬੱਚੇ ਉੱਚੇ ਨੇ, ਬਾਕੀ ਆ ਇਕੱਠੇ ਫਿਰਦੇ ਆ। ਲਓ ਵੀ ਛੇ ਬੱਚੇ ਆ ਉਤਰਿਆ ਈ ਤੇ ਤਿੰਨ ਚਾਰ ਉੱਤੇ ਨੇ, ਤੇ ਆਪਣੀ ਫੱਟੀ ਤੇ ਲਖੀਰ ਵਾਲੀ ਫਿਰੀ ਜਾਂਦੀ ਆ, ਉਹ ਦੇਖੋ ਇਹ ਵੀ ਘਰੇ ਆਊਗੀ। ਹੁਣ ਬਾਰ-ਬਾਰ ਲੈਂਟਰ ਤੋਂ ਉੱਡ ਉੱਡ ਆਉਂਦੀ ਆ। ਬਸ ਜਦੋਂ ਸਾਰੇ ਬੱਚੇ ਬਹਿ ਕੇ ਆਪਾਂ ਵੱਡਾ ਬਾਂਸ ਪਾ ਕੇ ਕਬੂਤਰ ਬੰਨ੍ਹ ਕੇ ਥੱਲੇ ਚਲੇ ਜਾਣਾ, ਆਪੇ ਆ ਜਾਣਾ ਇਹਨੇ। ਆ ਬੱਚਿਆਂ ਨੂੰ ਪਾਣੀ ਪੂਣੀ ਪਿਆਤਾ ਇੱਥੇ ਹੀ ਤੇ ਇਹਨਾਂ ਨੂੰ ਵੀ ਪਿਆਤਾ। ਲਓ ਵੀ ਆਹ ਪਤਾ ਨਹੀਂ ਕੀ ਆ, ਲਗੜ ਆ ਕਿ ਬਾਜ ਆ, ਕਮੈਂਟ ਕਰਕੇ ਜਰੂਰ ਦੱਸੋ। ਇਹਨੂੰ ਇਹਨੇ ਕਬੂਤਰਾਂ ਨੂੰ ਬਿਪਤਾ ਪਾਈ ਪਈ ਆ, ਕਦੇ ਪਿੰਡ ਚੋਂ ਬਾਹਰ ਚਲੇ ਜਾਂਦੀ ਆ, ਕਦੇ ਵਾਪਸ ਆ ਜਾਂਦੀ ਆ। ਇੱਧਰ ਬੱਚਿਆਂ ਦੀ ਰੇਲ ਬਣਾਤੀ ਸੀ ਇਹਨੇ ਆ ਕੇਰਾ, ਆ ਹੁਣ ਸਲੋ ਜਿਹੇ ਉੱਡਣ ਲੱਗੇ ਆ। ਤੇ ਦੋ ਬੱਚੇ ਉੱਚੇ ਆ, ਉਹਨਾਂ ਦੀ ਵੀ ਰੇਸ ਲਵਾਈ ਪਈ ਆ ਇਹਨੇ। ਤੇ ਨਾਲ ਹੀ ਆਪਾਂ ਉਹਦੇ ਹੱਥ 'ਚ ਹੀ ਆ ਕੰਮ, ਜੇ ਮਗਰ ਪੈਣ ਲੱਗੀ ਜੇ ਮਗਰ ਪੈਣ ਲੱਗੀ ਜਦੀ ਆਪਾਂ ਚਲਾ ਲੈਣਾ, ਉਹਦੇ ਹੱਥ 'ਚ ਹੀ ਆ ਆਪਣੇ ਕੰਮ।
ਉਹ ਜਾਂਦੀ ਹੁਣ ਹੁਣ ਇਹਨੇ ਪਿੰਡੋਂ ਬਾਹਰ ਚਲੇ ਜਾਣਾ। ਹੁਣ ਇਧਰੋਂ ਫੇਰ ਤਿੱਖੀ ਜੀ ਹੋ ਕੇ ਆਊ। ਤੇ ਆਹ ਦੇਖ ਲਓ, ਬੱਚੇ ਡਰੇ ਫਿਰਦੇ ਆ ਵਿਚਾਰੇ, ਬਹਿੰਦੇ ਵੀ ਹੈ ਨਹੀਂ ਛਤਰੀਆਂ ਤੇ, ਐਂ ਕੋਲ ਦੀ ਲੰਘ ਜਾਂਦੇ ਆ। ਦੋ ਐਸ ਦਵਾਈਆਂ ਚਲਾਤੀਆਂ, ਆਪਣਾ ਬੱਚਾ ਲਗੜ ਸੱਟ ਗਈ ਫੱਟੀ ਵਾਲਾ। ਉਹ ਉਧਰ ਉਹ ਉਧਰ ਕਿਤੇ ਡਿੱਗਿਆ, ਜਾ ਕੇ ਲੱਭ ਕੇ ਲੈ ਕੇ ਆਉਣੇ ਆ। ਬੰਦਾ ਭੇਜਤਾ ਇੱਕ। ਤੇ ਆ ਜਿਹੜੇ ਬੱਚੇ ਫਿਰਦੇ ਆ, ਫਟਾਫਟ ਲਾ ਲਈਏ, ਲਗੜਾਂ ਦੁਬਾਰੇ ਆਉਂਦੀਆਂ ਨੇ। ਆ ਜਿਵੇਂ ਬੱਚੇ ਤਿੰਨ ਫਿਰਦੇ ਆ, ਲਗੜ ਵੀ ਤੁਹਾਨੂੰ ਮੈਂ ਇੱਥੇ ਕਿਤੇ ਦਿਖਾ ਦਿੰਨਾ। ਉਹ ਸਾਹਮਣੇ ਏਰੀਏ 'ਚ ਫਿਰਦੀ ਆ, ਨਿਗਾਹ 'ਚ ਪੈ ਗਈ ਦੁਬਾਰੇ। ਵੱਡੀਆਂ ਵੱਡੀਆਂ ਲਗੜਾਂ ਡੁੱਕੀ ਜਾਂਦੀਆਂ। ਹੁਣ ਪਟਾਸ ਦਾ ਹੱਲ ਕਰਨਾ ਪੈਣਾ। ਆਪਣਾ ਬੱਚਾ ਫੜ ਲਿਆ ਸੀਗਾ ਤੇ ਜਦੋਂ ਹੀ ਪਟਾਕਾ ਵੱਜਿਆ ਜਿਹਦੀ ਛੱਡਤਾ ਉਹਨੇ ਤੇਰਾਂ, ਜਾਣੀ ਕਿ ਬੱਚਾ ਡੁੱਕਤਾ ਹੀ ਉਹਨੇ। ਆਹ ਦੇਖ ਲਓ, ਬੱਚੇ ਫੇਰ ਭੱਜਣ ਲੱਗ ਗਏ। ਦੇਖ ਲਓ ਬਾਈ, ਲਗੜ ਤੋਂ ਡਰ ਕੇ ਬੱਚੇ ਸਿੱਧਾ ਡੋਲੀ ਕੋਲੇ ਆ ਗਏ। ਇੱਕ ਆਹ ਬਹਿ ਗਿਆ, ਸਾਰੇ ਬੱਚੇ ਬਹਿ ਗਏ, ਇੱਕ ਫੇਰ ਮਿਸਿੰਗ ਹੋ ਗਿਆ। ਬਾਹਲਾ ਯਾਰ ਮਨ ਖਰਾਬ ਕੀਤਾ ਪਿਆ ਲਗੜ ਨੇ। ਲਗੜ ਨੇ ਅੱਜ ਤੀਜੇ ਦਿਨ ਬੱਚਾ ਕੱਢਿਆ ਹੀ ਲਾਲ ਫੱਟੀ ਵਾਲਾ, ਤੀਜੇ ਦਿਨ ਚੌਥੇ ਦਿਨ ਡੇਢ ਵਜੇ ਲਗੜ ਉਹ ਭਰੋਟੇ ਦੇ ਪਰਲੇ ਪਿੱਪਲ ਦੇ ਪਰਲੇ ਪਾਸੇ ਸੱਟ ਗਈ। ਸਾਰੇ ਘਰ ਫੋਲ ਕੇ ਆਇਆ, ਲੱਭੀ ਨਹੀਂ। ਬੱਚਾ ਲੱਭ ਜਾਂਦਾ, ਉਹ ਪਾੜਤਾ ਸੀਗਾ ਬੱਚੇ ਨੂੰ ਉਹਨੇ ਲਗੜ ਨੇ, ਤੇ ਪਾੜਿਆ ਹੋਇਆ ਹੀ ਲੱਭ ਜਾਂਦਾ। ਆਪਾਂ ਨਾ ਟਾਂਕੇ ਟੂੰਕੇ ਲਾ ਕੇ ਸੈੱਟ ਕਰ ਲੈਣਾ ਸੀਗਾ। ਹੁਣ ਇਹਨਾਂ ਨੂੰ ਤਾੜੀਏ, ਬਾਹਲਾ ਮਨ ਖਰਾਬ ਕਰਦੀ ਆ ਯਾਰ ਲਗੜ ਵੀ। ਬਹਿਰੋ ਛਤਰੀ ਤੇ ਤੁਹਾਨੂੰ ਤਾੜਦਾ ਯਾਰ ਮੈਂ। ਜਿਹੜੇ ਬਚ ਗਏ ਹੁਣ ਇਹਨਾਂ ਨੂੰ ਤਾਂ ਤਾੜੀਏ। ਹੁਣ ਅੱਧੇ ਦੇਖਦੇ ਯਾਰ, ਬੰਦ ਕਰ ਦਾਂਗੇ। ਲਗੜ ਆਉਂਦੀ ਬਹੁਤ ਆ, ਬੱਚੇ ਲਾਇਆ ਜਾਂ ਬੱਚੇ ਦਾ ਟਾਈਮ ਨਾਲ ਲਾਉਣ ਲੱਗ ਜਿਆ ਕਰਨ। ਥੋੜੇ ਜਿਹੇ ਡਾ ਕੇ ਥੋੜੇ ਜਿਹੇ ਜਦੀ ਲਾ ਲੂ ਲਗਾਣੇ ਆ ਯਾਰ। ਹੋਰ ਹੀ ਜੱਤਿਆ ਕਰਤਾ। ਉਹ ਉੱਥੇ ਕਿਤੇ ਬੱਚਾ ਡੱਪਿਆ। ਇੱਕ ਇੱਕ ਪਿੰਡ 'ਚ ਇਹ ਵੀ ਆ, ਜੇ ਕਿਸੇ ਦਾ ਕੋਈ ਬੱਚਾ ਫੜ ਲੇ ਛੇਤੀ ਮੋੜਦਾ ਨਹੀਂ। ਕਈ ਮੋੜ ਦਿੰਦੇ ਆ, ਕਈ ਹੈਗੇ ਆ ਬੰਦੇ ਵਧੀਆ ਜਿਹੜੇ ਮੋੜ ਦਿੰਦੇ ਆ, ਨਹੀਂ ਤਾਂ ਮੋੜਦੇ ਨਹੀਂਗੇ, ਲੁਕੋ ਲੁਕੋ ਲੈਂਦੇ ਆ। ਨਾਲੇ ਪੱਕੀਆਂ ਠੱਲਾਂ ਪਾਈਆਂ ਹੋਈਆਂ ਨੇ। ਇਹਨਾਂ ਨੂੰ ਤਾੜੀ ਕਰਾਂ ਹੁਣ ਯਾਰ। ਬਾਕੀ ਉਹ ਕਬੂਤਰੀ ਵੀ ਆ ਗਈ। ਇਹ ਕਬੂਤਰੀ ਮਿਲਾ ਅੰਡਾ ਧਰੂ ਕਬੂਤਰੀਆਂ ਨਾਲ ਮਿਲ ਕੇ ਹੀ, ਜਿਸ ਤੱਕ ਮੈਨੂੰ ਉਮੀਦ ਆ ਇਹ ਅੰਡਾ ਧਾਰ ਲੈਣਾ ਇਹਨੇ। ਇਹ ਕਬੂਤਰੀਆਂ ਨਾਲ ਹੀ ਮਿਲ ਕੇ ਮੈਨੂੰ ਲੱਗਦਾ ਅੰਡਾ ਬਣਾ ਗਈ। ਪੂੰਛ ਜੀ ਕੰਨੀਆਂ ਹੀ ਸੁੱਟੀ ਫਿਰਦੀ ਆ। ਬਾਕੀ ਆਹ ਬੱਚੇ ਯਾਰ ਸਾਰੇ ਤਾੜਦੇ ਆ ਪਹਿਲਾਂ, ਫੇਰ ਤੁਹਾਨੂੰ ਮਿਲਦੇ ਆ। ਇਹ ਚਾਰੇ ਬੱਚੇ ਹੱਥੀਂ ਕਰ ਲਏ, ਇਹਨਾਂ ਨੂੰ ਛੋਲੇ ਦੇਤੇ ਆਪਾਂ ਰਜਾ ਕੇ, ਪਾਣੀ ਪੂਣੀ ਪਿਆ ਕੇ ਉਹ ਵਿਹੜੇ ਛੱਡਤੇ ਇੱਥੇ ਬਾਹਰ ਹਵਾ ਹਰੇ। ਮੈਂ ਕਿਹਾ ਤਾਂ ਮਿੱਟੀ 'ਚ ਰੇਤੇ 'ਚ ਫਿਰੀ ਜਾਣਗੇ। ਕਿਵੇਂ ਆ?
ਵਧੀਆ।
ਆ ਦੰਦਾਂ 'ਚ ਖੂਨ ਕੱਢਦਾ ਕਿਸੇ ਨੇ ਮੁੱਕਾ ਮਾਰੇ ਤੇਰੇ?
ਨਹੀਂ।
ਆਹ ਦੇਖ, ਕੁੱਟਿਆ ਕਿਸੇ ਨੇ ਤੈਨੂੰ?
ਆ ਜਾ।
ਕੁੱਟਿਆ।
ਕੁੱਟਿਆ ਕੁੱਟਿਆ ਕੁਛ ਨੀ।
ਬਾਕੀ ਸਾਰਾ ਕੁਝ ਡਨ ਹੋਇਆ ਕਬੂਤਰਾਂ ਦਾ ਕੰਮ ਕੁਮ। ਰੂੜੀ ਰੂੜੀ ਕੁੱਟ ਕੇ ਪਾਇਆ ਕਰੋ ਬਾਈ, ਪਿੱਲੀਆਂ ਇੱਟਾਂ ਦਾ ਫਾਇਦਾ ਬਹੁਤ ਆ। ਤੇ ਸਾਰੇ ਦਾਣਾ ਪਾਣੀ ਖਾਈ ਜਾਂਦੇ ਆ। ਵੱਡੇ ਬੱਚੇ ਕੱਲ ਤੋਂ ਡਾਇਆ ਨਹੀਂ ਕਰਨੇ, ਛੋਟੇ ਡਾਇਆ ਕਰਾਂਗੇ, ਛੇ ਸੱਤ ਅੱਠ ਜਿਹੜੇ ਵੀ ਹੈਗੇ ਆ। ਤੇ ਆਹ ਛੋਟੇ ਬੱਚੇ ਮਗਰ ਤਿਆਰ ਨੇ, ਇਹਦੀ ਟੀਮ ਹੋਰ ਵੀ ਆ ਹਲੇ ਚਾਰ ਕ ਬੱਚੇ ਇਹੋ ਜਿਹੇ ਹੋਰ ਆ, ਉਹ ਅੰਦਰ ਹੀ ਆ। ਉਹ ਕਬੂਤਰੀਆਂ ਦੇਵ ਨੇ ਕਹਿੰਦੇ ਆਪਣਾ ਜਾਲ 'ਚ ਛੱਡਤੀਆਂ। ਇੱਕ ਕਬੂਤਰੀ ਇਹ ਤੇ ਬੰਨਤੀ, ਇੱਕ ਉਹ ਤੇ, ਇੱਕ ਇਹ ਤੇ, ਇੱਕ ਇਹ ਤੇ। ਇਹ ਹੈਗੀ ਆ ਕੱਛ ਲਖੀਰ ਵਾਲੀ ਜਿਹੜੀ ਅੱਜ ਆ ਗਈ ਘਰੇ ਲੈਂਟਰ ਤੇ ਬਹਿ ਕੇ। ਤੇ ਆਹ ਚਾਰ ਬੱਚੇ ਛਤਰੀ ਤੇ ਬਿਠਾਉਣ ਜੋਗੇ ਹੋ ਗਏ ਸੀ, ਮਾੜਾ ਜਿਹਾ ਆਹ ਬਿਠਾ ਤੇ ਮੈਂ ਕਿਹਾ ਚੱਲ ਬਾਹਰਲੀ ਹਵਾ ਲੱਗ ਜੂ ਇਹਨਾਂ ਨੂੰ। ਆਹ ਕਬੂਤਰੀ ਨਾ ਨਾ ਦੇਵ, ਐ ਨਾ ਕਰਿਆ ਕਰ। ਬਾਕੀ ਪਟਾਸ ਦਾ ਹੱਲ ਕਰਨ ਲੱਗੇ ਹੋਏ ਆ। ਅੱਜ ਬੱਚਾ ਜਿਹੜਾ ਲਗੜ ਲੈ ਗਈ, ਦੁੱਖ ਬਹੁਤ ਆ ਉਹਦਾ। ਦੋ ਜਿਹੜਾ ਉੱਦੇ ਮੈਂ ਲਖੀਰ ਵਾਲਾ ਕਹਿੰਦਾ ਗੁੰਮ ਗਿਆ, ਉਹ ਵੀ ਲਗੜ ਲੈ ਗਈ ਮੇਰੇ ਹਿਸਾਬ ਨਾਲ, ਕਿਉਂਕਿ ਲਗੜ ਇਧਰੋਂ ਇਧਰਲੇ ਪਾਸਿਓਂ ਫੜ ਕੇ ਲੈ ਗਈ ਹੋਣੀ, ਆਪਾਂ ਨੂੰ ਦਿਖਿਆ ਨਹੀਂ ਹੋਣਾ। ਯਾਨੀ ਕਿ ਤਿੰਨ ਲਗੜ ਦੇ ਮੂੰਹ 'ਚ ਚਲੇ ਗਏ। ਹੁਣ ਕੱਲ ਤੋਂ ਕੋਈ ਹੱਲ ਕਰਾਂਗੇ। ਕੱਲ ਤੋਂ ਆਪਾਂ ਬੱਚੇ ਥੋੜੇ ਡਾਉਣੇ ਤੇ ਟਾਈਮ ਨਾਲ ਲਾ ਲੈਣਾ ਭੜਕਾਈਆਂ ਮਾਰ ਮਾਰ ਕੇ। ਲੈ ਵੀ ਦੇਵ ਦੀ ਚੜਾਈ ਆ, ਕਹਿੰਦੇ ਦੇਵ ਨੇ ਕਿਸੇ ਦਾ ਕਬੂਤਰ ਡੁੱਕ ਲਿਆ। ਦੇਵ, ਬਿਮਾਰੀ ਵਾਲਾ ਨਾ ਹੋਵੇ ਯਾਰ। ਹੈਂ, ਆ ਪਤਾ ਨਹੀਂ ਕਿਹਦਾ ਆਉਣ ਲੱਗ ਗਿਆ ਹੈ। ਇਹ ਬਾਹਰਲਾ ਪਿੰਡ ਦਾ ਨਹੀਂ ਹੈਗਾ। ਜੇ ਅਠਾਰਾਂ ਨੰਬਰ ਲਿਖਿਆ ਹੋਇਆ ਫਿਰ ਮੋੜ ਦਾਂਗੇ, ਕੋਈ ਨਹੀਂ, ਬਹਿ ਲੈਣ ਦੇ ਜੇ ਬਹਿੰਦਾ ਜਦੀ ਮੋੜ ਦੇਣਾ ਆਪਾਂ, ਦੇਵ ਦੇ ਹੱਥੀਂ ਫੜਾਵਾਂਗੇ। ਆ ਗਿਆ ਲੈ, ਪਤਾ ਨਹੀਂ ਕਿਹਦਾ। ਇਹਨੇ ਮੇਰੇ ਹਿਸਾਬ ਨਾਲ ਬਹਿਣ ਆਪਣੇ ਘਰ ਤੋਂ ਹੀ ਪਰੇ ਨਹੀਂ ਆਉਂਦਾ ਨਾ। ਹਲਾਈ ਚਿੜੀ ਮਾਰੀ ਫੁੱਲ ਕਰਦਾ ਦੇਵ ਹੈ, ਜੇ ਨਾ ਰੁਕਿਆ ਚਿੜੀ ਮਾਰੀ ਫੁੱਲ ਫੁੱਲ ਔਨ ਟੌਪ ਚਿੜੀ ਮਾਰੀ ਕਰਦਾ। ਦੇਖ ਦੇਖ, ਕਬੂਤਰ ਵੀ ਨਹੀਂ ਕਿਤੇ ਜਾਂਦਾ ਇਹਦੇ ਲੈ। ਦੇਵ ਦੀ ਸੁਣਦਾ ਹੀ ਬੜਾ। ਲੈ ਆ ਵੀ ਆ ਗਿਆ, ਲੈ ਬਹਿਣ ਆ ਗਿਆ ਬਈ ਬਹਿਣ ਕਿਸੇ ਦਾ, ਜਿਹਦਾ ਹੈਗਾ ਲੈ ਜਾਓ ਸਾਤੋਂ।